ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਆਪਣੇ ਨਾਲ ਮੁੰਡਾ ਲੈ ਕੇ ਫਰਾਰ ਹੋ ਗਿਆ, ਜਿਸ ਤੋਂ ਬਾਅਦ ਹੁਣ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਮੰਗਿਆ ਜਾ ਰਿਹਾ ਹੈ ਤੇ ਥਾਣੇ ਦੇ ਬਾਹਰ ਉਹਨਾਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਹੈ। ਮਾਮਲਾ amritsar ਦੇ ਚਾਟੀਵਿੰਡ ਥਾਣਾ ਅਧੀਨ ਪੈਂਦੇ ਇੱਕ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਮੁੰਡਾ ਫਰਾਰ ਹੋ ਗਿਆ ਅਤੇ 3 ਮਹੀਨਿਆਂ ਤੋਂ ਲੜਕੀ ਦਾ ਕੁਝ ਵੀ ਨਹੀਂ ਪਤਾ, ਜਿਹਦੀ ਸ਼ਿਕਾਇਤ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਦਿੱਤੀ ਤਾਂ ਪੀੜਤ ਪਰਿਵਾਰ ਦੇ ਮੁਤਾਬਿਕ ਉਹਨਾਂ ਨੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਗਾਏ ਨੇ, ਜਿਸ ਦੇ ਚੱਲਦੇ ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਲੜਕੀ ਨੂੰ ਜਲਦ ਤੋਂ ਜਲਦ ਜਿਹੜਾ ਕਿ ਸਾਡੇ ਹਵਾਲੇ ਕੀਤਾ ਜਾਵੇ। ਉਹਨਾਂ ਕਿਹਾ ਕਿ 3 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਸਾਡੇ ਹੱਕ ਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਕਰ ਰਹੀ।
ਇਹ ਬੇਟੀ ਗਈ ਸੀ ਏਦਾਂ ਤੇ ਇਹਨਾਂ ਕਾਰਵਾਈ ਕੋਈ ਨਹੀਂ ਕੀਤੀ, ਪਰਚਾ ਲਿਖਵਾ ਲਿਆ ਸੀ ਮੇਰੇ ਤੋਂ।
ਹੂੰ। ਹੂੰ।
ਤੇ ਪਰ ਜਿਹੜੇ ਬਿਆਨ ਦਿੰਦੀ ਰਹੀ ਉਹ ਇਹਨਾਂ ਬਿਆਨ ਲਿਖੇ ਨਹੀਂ।
ਕਿੰਨਾ ਚਿਰ ਹੋ ਗਿਆ ਬੇਟੀ ਨੂੰ ਗਈ ਨੂੰ?
3 ਮਹੀਨੇ ਹੋਏ ਚੱਲੇ।
ਅੱਛਾ ਜੀ। ਤੇ ਤਿੰਨ ਮਹੀਨੇ ਤੋਂ ਲਗਾਤਾਰ ਇੱਥੇ ਆ ਰਹੇ?
ਤੇ ਕਾਰਵਾਈ ਕੀਤੀ ਨਹੀਂ ਇਹਨਾਂ। ਹਾਂਜੀ, ਏਦਾਂ ਹੀ ਉਹ ਮੈਨੂੰ ਝਾੜ ਕੇ ਘੱਲ ਦਿੰਦੇ।
ਕੌਣ ਝਾੜ ਕੇ ਗੱਲ?
SHO।
ਕੀ ਕਹਿੰਦੀ?
ਉਹ ਆਂਦੀ ਵੀ ਅਸੀਂ ਨਹੀਂ ਫੜ ਸਕਦੇ ਮੁੰਡੇ ਦੀ ਮਾਂ ਪਿਓ।
ਅੱਛਾ ਜੀ।
ਤੇ ਮੈਂ ਮਾਂ ਹੈਂ,
ਏਜ ਕਿੰਨੀ ਹੈ ਕੁੜੀ ਦੀ?
ਏਜ ਕਿੰਨੀ?
ਇਹ 18 ਸਾਲਾਂ ਤੋਂ ਘੱਟ ਆ।
16.5 ਸਾਲ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਸਕੂਲੇ ਪੜ੍ਹਦੇ।
16.5 ਸਾਲ ਦੀ ਕੁੜੀ ਪੜ੍ਹਦੀ ਸੀ? ਸਕੂਲੇ ਪੜ੍ਹਦੀ ਸੀ?
ਹਾਂਜੀ, 11ਵੀਂ ਚ।
ਕਿੰਨਵੀਂ ਕਲਾਸ ਚ ਪੜ੍ਹਦੀ? ਅੱਛਾ ਜੀ। ਤੇ ਮੁੰਡਾ ਕਿੱਥੋਂ ਦਾ ਕਿਹੜਾ ਲੈ ਗਿਆ?
ਹਾਂਜੀ, ਮੁੰਡਾ ਇੱਥੋਂ ਦਾ, ਨਿੱਕੀ ਪੱਤੀ ਦਾ।
ਅੱਛਾ ਜੀ।
ਹਾਂਜੀ
ਤੁਸੀਂ ਪੁਲਿਸ ਨੂੰ ਦੱਸਿਆ ਵੀ ਉਹ ਮੁੰਡੇ ਨਾਲ ਗਈ ਤੇ ਉਹਨੂੰ ਫੜੋ?
ਹਾਂਜੀ।
ਕੀ ਕਹਿੰਦੀ ਅੱਗੋਂ ਪੁਲਿਸ?
ਉਹ ਅੱਗੋਂ ਆਂਦੀ ਵੀ ਅਸੀਂ ਫੜ ਨਹੀਂ ਸਕਦੇ, ਅਸੀਂ ਮਾਂ ਨੂੰ ਨਹੀਂ ਫੜ ਸਕਦੇ। ਮੈਂ ਕਿਹਾ ਮਾਂ ਪਿਓ ਫੜਿਆ ਜਾਊਗਾ ਤੇ ਬੱਚੇ ਵਾਪਸ ਆਉਣਗੇ ਨਾ।
ਹਾਂਜੀ।
ਅੱਜ ਵੀ ਆਈ, ਅੱਜ ਕੀ ਕਿਹਾ ਫਿਰ?
ਅੱਜ ਵੀ ਇਹ ਮੈਨੂੰ ਅੱਗੋਂ ਪੈਂਦੀ ਆਂਦੀ ਇਹ ਤੇ ਬੋਲਦੀ ਬੜਾ।
ਅੱਛਾ। ਹੁਣ ਮੰਗ ਕੀ ਕਰਦੇ ਹੋ?
ਇੱਕ ਗੁਰਪ੍ਰੀਤ ਮੁੰਸ਼ੀ, ਉਹ ਵੀ ਏਦਾਂ ਅੱਗੋਂ ਬੋਲਦਾ।
ਮੰਗ ਕੀ ਕਰਦੇ ਹੋ?
ਮੰਗ ਮੈਂ ਬੇਟੀ
ਕੀ ਬੇਟੀ ਨੂੰ?
ਬੇਟੀ ਵੀ ਆ ਜੇ ਵਾਪਸ।
ਅੱਛਾ ਜੀ। ਤੇ ਕੋਈ ਪਤਾ ਲੱਗਾ ਵੀ ਉਹਨਾਂ ਨੂੰ ਵਿਆਹ ਕਰਾਇਆ ਜਾਂ ਉਦਾਂ ਹੀ ਕੇ ਚਲ ਗਏ?
ਨਹੀਂ, ਓਦਾਂ ਹੀ ਅਜੇ।
ਤੁਸੀਂ ਪਤਾ ਕੀਤਾ ਉਹਦੇ ਘਰਦਿਆਂ ਨੂੰ ਜਾ ਕੇ ਕੁਛ?
ਹਾਂ ਹਾਂਜੀ, ਅਜੇ ਵਿਆਹ ਨਹੀਂ ਓਦਾਂ ਹੋਇਆ।
ਕੀ ਕਹਿੰਦੇ? ਤੁਹਾਨੂੰ ਕਿੰਨੇ ਕਿਹਾ ਵੀ ਵਿਆਹ ਨਹੀਂ?
ਨਹੀਂ ਵਿਆਹ, ਉਹ ਮੈਨੂੰ ਕੁੜੀ ਨੇ ਚਾਚੇ ਨੇ ਇਹ ਕੀਤੀ ਨਾ ਵੀਡੀਓ ਪਾਈ ਨਾ ਇਹਦੇ ਫੋਟੋਆਂ, ਤੇ ਚਾਚਾ ਕਹਿੰਦਾ ਵੀ ਪਰਚਾ ਵਾਪਸ ਕਰਾਓ, ਮੈਂ ਆ ਜਾਣਾ ਅੱਜ ਹੀ।
ਹੂੰ।
ਬੇਟੀ ਇਹ ਉਹ ਮੁੰਡੇ ਨੇ ਕਿਹਾ ਵਾ।
ਕਿੰਨੇ ਕਿਹਾ ਤੁਹਾਨੂੰ? ਮੁੰਡੇ ਦੇ ਚਾਚੇ ਨੇ ਕਿਹਾ?
ਹਾਂ, ਮੁੰਡੇ ਨੇ ਕਿਹਾ ਵੀ ਮੇਰੇ ਚਾਚੇ ਨੇ ਫੋਟੋਆਂ ਪਾਈਆਂ ਵਾ।
ਇਸ ਮੌਕੇ ਪਿੰਡ ਦੇ ਸਰਪੰਚ ਅਤੇ ਹੋਰ ਮੋਤਬਾਰ ਬੰਦੇ ਇਸ ਪੀੜਤ ਪਰਿਵਾਰ ਦੇ ਹੱਕ ਦੇ ਵਿੱਚ ਆਏ, ਜਿਨ੍ਹਾਂ ਨੇ ਕਿਹਾ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੀ ਜੋ ਪਿੰਡ ਰਪਾਲਾਂ ਤੋਂ ਸਾਡੇ ਵਾਲਮੀਕੀ ਭਾਈਚਾਰੇ ਕੋ ਜੋ ਇਹ ਮਸਲਾ ਆਇਆ, 3 ਮਹੀਨੇ ਤੋਂ ਇਹ ਬੀਬੀ ਜਿਹੜੀ ਚਵਾਰੀ ਭੱਜ ਦੌੜ ਕਰ ਰਿਹਾ, ਇਹਨਾਂ ਦੀ ਜਿਹੜੀ SHO ਆ ਉਹ ਕੀ ਸੁਣਾਈ ਨਹੀਂ ਕਰ ਰਹੀ ਜੀ। ਫਿਰ ਇਹ ਚਵਾਰਿਆਂ ਨੇ ਤਿੰਨ ਦੇ ਇਹਨਾਂ ਦੀ ਵੱਧ ਤੋਂ ਵੱਧ ਮੰਗ ਆ ਜੀ ਵੀ ਕੁੜੀ ਮੁੰਡੇ ਨੂੰ ਇੱਥੇ ਜਲਦ ਤੋਂ ਜਲਦ ਬੁਲਾਇਆ ਜਾਵੇ। ਇਹ ਜੀ ਜਦੋਂ ਵੀ ਆ ਜਿਹੜੀ ਵੀ ਜਥੇਬੰਦੀ ਇੱਥੇ ਆਉਂਦੀ ਆ ਜਾਂ ਸਰਪੰਚ ਪਿੰਡ ਦੇ ਆਉਂਦੇ ਆ ਜੀ, ਮੋਹਤਬਾਰ ਆਉਂਦੇ ਆ ਜੀ, ਉਹਨਾਂ ਨੂੰ ਲਾਰਾ ਲਾ ਕੇ ਟਾਲ ਦਿੰਦੇ ਆ ਜੀ। ਅਸੀਂ ਘੜੀ ਕੁ ਨੂੰ ਫੜ ਲਿਆਉਂਦੇ ਆ ਜੀ, ਅਸੀਂ ਹੁਣ ਫੜ ਲਿਆਉਂਦੇ ਆ ਜੀ। ਜੇ ਮੰਨ ਲਓ ਫੋਨ ਵੀ ਕਰਦੇ ਆ ਉਸ ਟਾਈਮ ਤੇ ਪਹੁੰਚਦੇ ਨਹੀਂ ਆ ਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਦੇ ਅਗਾੜੀ ਇਹੋ ਅਪੀਲ ਕਰਦੇ ਹਾਂ ਜੀ ਵੀ ਕੁੜੀ ਮੁੰਡਾ ਜਲਦ ਤੋਂ ਜਲਦ ਇਹ ਬੀਬੀ ਦੇ ਕੋਲ ਲਿਆਉਣ ਜੀ, ਪੇਸ਼ ਕਰ।
ਕੁੜੀ ਬਾਲਗ ਹੈ ਕਿ ਨਾਬਾਲਗ ਹੈ?
ਨਾਬਾਲਗ ਹੈ ਜੀ।
ਉੱਥੇ ਜਦੋਂ ਇਸ ਮਾਮਲੇ ਦੇ ਵਿੱਚ ਥਾਣਾ ਚਾਟੀਵਿੰਡ ਦੇ ਐਸਐਚਓ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਬਾਕੀ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਦੋਂ ਇਸ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।